Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਵੱਛੀ ਲੈ ਕੇ ਆਏ ਆ, ਪਿੰਡ ਜਲਾਲਦੀਵਾਲ, ਨੇੜੇ ਰਾਏਕੋਟ। ਮੇਰੇ ਪਿੰਡ ਹੀ ਵੱਛੀ ਖੜੀ ਆ, ਘਰੇਲੂ ਘਰੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ ਵੀਰੇ ਦਾ। ਤੇ ਵੀਰ ਕਹਿੰਦਾ ਸਾਰੀ ਡਿਟੇਲ ਤੁਸੀਂ ਆਪ ਹੀ ਦੱਸ ਦਿਓ। ਤੇ ਵੀਰ ਦੇ ਦੱਸਣ ਮੁਤਾਬਕ ਇਹਨੇ ਹੁਣ ਦੂਜੇ ਸੂਏ ਸੂਣਾਗਾ। ਪਹਿਲੇ ਸੂਏ ਵੀਰ ਕਹਿੰਦਾ 16 ਲੀਟਰ ਦੁੱਧ ਦਿੱਤਾਗਾ। ਤੇ ਆਪਾਂ ਗੇੜਾ ਦਵਾਉਣ ਲੈ ਵੀਰੇ, ਗੇੜਾ ਦਵਾ ਦੇ ਕਰਾਂ ਵੱਛੀ ਦਾ। ਵਧੀਆ ਸਾਂਭੀ ਵੀ ਆ, ਚੰਗੇ ਕੱਦ ਕਾਠ ਵਾਲੀ ਆ ਦੋਸਤੋ, ਚੰਗੇ ਕੱਦ ਕਾਠ ਵਾਲੀ ਆ। ਤਾਂ ਦੇਖ ਲਓ ਜੀ, ਥੋੜੀ ਜਿਹੀ ਡਰਦੀ ਆ। ਲੈ ਹਜੇ 27 ਤਰੀਕ ਨੂੰ ਵੀਰ ਕਹਿੰਦਾ ਦਿਨ ਪੂਰੇ ਹੁੰਦੇ ਆ। ਲੈ ਮੋੜ ਲੈ ਵੀਰੇ, ਮੋੜ ਲਿਆ। ਵੀਰ ਕਹਿੰਦਾ 27 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਜਿਹੜਾ ਇਹਦੇ ਟੀਕਾ AI ਹੋਈ ਆ ਉਹ 40, ਸ਼ਾਇਦ 40 116 ਦਾ ਹਨਾ ਵੀ, ਇੰਨੇ ਹੀ 40 116, 40 116 ਹੋਈ ਆ ਵੀਰ ਕਹਿੰਦਾ ਡੈਨਮਾਰਕ ਦੇ, ਉਹ ਤੋਂ AI ਹੋਈ ਵੀ ਆ ਡੈਨਮਾਰਕ ਦੇ ਸੀਮਨ ਦੀ 40 116 ਦੀ।
40 116।
ਤੇ 27 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤੇ ਵੀਰ ਕਹਿੰਦਾ ਜਿਹੜਾ ਇਹਦਾ ਦੁੱਧ ਚੋਇਆ ਮੈਂ ਪਹਿਲੇ ਸੂਏ 16 ਲੀਟਰ ਚੋਇਆ, ਇੱਕ ਹੀ 20 ਕਿਲੋ ਦੀ ਵੀਰ ਕਹਿੰਦਾ 20 22 ਦੀ ਉਮੀਦ ਆ ਮੈਨੂੰ। ਤੇ ਸਾਂਭੀ ਵੀ ਆ, ਚੰਗੀ ਆ, ਘਰੇਲੂ ਘਰੇ ਆ, ਪਿੰਡ ਜਲਾਲਦੀਵਾਲ। ਮੋਬਾਈਲ ਨੰਬਰ ਵੀਰ ਦਾ ਹੈਗਾ 9417410035। ਆਪਾਂ ਸਕਰੀਨ ਤੇ ਵੀ ਲਾਵਾਂਗੇ, ਦੁਬਾਰੇ ਇੱਕ ਵਾਰੀ ਫੇਰ ਬੋਲ ਦਿੰਦੇ ਆ, 9417410035। ਕੋਈ ਵਪਾਰ ਲੈਣ ਦਾ ਨਹੀਂ ਕੰਮ, ਜਿਹੜਾ ਰੇਟ ਵਗੈਰਾ ਹੋਊਗਾ ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਰੇਟ ਕਰਾਂਗੇ, ਬਸ ਦੇਣ ਲੈਣ ਵਾਲਾ ਹੀ ਕੰਮ ਕਰਾਂਗੇ। ਕਹਿੰਦੇ ਇਹ ਨਹੀਂ ਹੈਗਾ ਵੀ ਇੰਨੇ ਮੰਗ ਲਏ ਆਪਾਂ ਵੀ ਇੰਨੇ ਦੀ ਦੇਣੀ ਆ, ਜਾਇਜ਼ ਰੇਟ ਹੋਊਗਾ। ਥਣ ਵਗੈਰਾ ਵੀ ਤੁਸੀਂ ਦੇਖ ਲਓ ਦੋਸਤੋ, ਕੱਦ ਕਾਠ ਦੀ ਚੰਗੀ ਆ ਤੇ ਵਧੀਆ ਵੱਛੀ ਆ ਤੇ ਵਧੀਆ ਡੈਨਮਾਰਕ ਤੋਂ ਸੀਮਨ ਦੀ AI ਹੋਈ ਵੀ ਆ। ਤੇ ਆ ਦੇਖ ਲਓ ਵੀ ਘਰੇਲੂ ਘਰੇ ਆ ਤੇ ਕੋਈ ਇਹ ਨਹੀਂ ਹੈਗਾ ਵੀ ਵਪਾਰ ਲੈਣ ਦਾ ਕੰਮ ਆ ਵੀਰ ਦਾ। ਤੁਸੀਂ ਕੰਟੈਕਟ ਕਰ ਸਕਦੇ ਹੋ ਪਿੰਡ ਜਲਾਲਦੀਵਾਲ, ਨੇੜੇ ਰਾਏਕੋਟ। ਜਦੋਂ ਆਪਾਂ ਰਾਏਕੋਟ ਤੋਂ ਬਰਨਾਲੇ ਨੂੰ ਜਾਂਦੇ ਆ, ਸੱਜੇ ਪਾਸੇ 5 ਕਿਲੋਮੀਟਰ ਤੇ ਪਿੰਡ ਜਲਾਲਦੀਵਾਲ ਆ ਜਾਂਦਾਗਾ। ਵਧੀਆ HF ਵੱਛੀ ਆ ਤੇ ਵਧੀਆ AI ਹੋਈ ਵੀ ਆ, ਵਧੀਆ ਡੈਨਮਾਰਕ ਦੇ ਇੰਜੈਕਸ਼ਨ ਉਹ AI ਹੋਈ ਵੀ ਆ। ਤੇ ਸੰਪਰਕ ਕਰ ਲਿਓ, ਆਪਾਂ ਸਕਰੀਨ ਤੇ ਲਾਵਾਂਗੇ ਨੰਬਰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਦੋਸਤੋ।